ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਨੇ ਇੱਕ ਪਹਿਲ ਕਦਮੀ ਮਿਸ਼ਨ ਪ੍ਰਗਤੀ ਸ਼ੁਰੂ ਕੀਤੀ। ਜ਼ਿਲ੍ਹੇ ਦੇ ਬੇਰੁਜ਼ਗਾਰ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜ੍ਹੇ ਹੋਣ ਲਈ ਇੱਕ ਮਹੱਤਵਪੂਰਨ ਕਦਮ ਚੁੱਕਦੇ ਹੋਏ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਅਤੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਸਾਂਝੇ ਤੌਰ ਤੇ ਸਰਕਾਰੀ ਆਈਟੀਆਈ ਨਵਾਂਸ਼ਹਿਰ ਵਿੱਚ ਮਿਸ਼ਨ ਪ੍ਰਗਤੀ ਨਾਮ ਦੀ ਇੱਕ ਫ੍ਰੀ ਸਿਖਲਾਈ ਕ੍ਰੈਸ਼ ਕੋਰਸ ਸ਼ੁਰੂ ਕੀਤਾ, ਤਾਂ ਜੋ ਭਾਰਤ ਸਰਕਾਰ ਦੀਆਂ ਵੱਖ-ਵੱਖ ਮੁਕਾਬਲੇ ਦੀਆਂ ਪ੍ਰੀਖਿਆਵਾਂ ਪਾਸ ਕਰਨ ਦੇ ਚਾਹਵਾਨ ਨੌਜਵਾਨ ਮਾਹਿਰਾਂ ਤੋਂ ਸਿਖਲਾਈ ਲੈ ਸਕਣ। ਇਸ ਪਹਿਲਕਦਮੀ ਦਾ ਉਦੇਸ਼ ਪੁਲਿਸ, ਫੌਜ, ਅਗਨੀਵੀਰ ਭਰਤੀ, ਪੰਜਾਬ ਸਿਵਲ ਸੇਵਾਵਾਂ, ਬੈਂਕਿੰਗ ਵਰਗੀਆਂ ਵੱਖ-ਵੱਖ ਪ੍ਰੀਖਿਆਵਾਂ ਦੀ ਤਿਆਰੀ ਕਰਨ ਵਾਲੇ ਚਾਹਵਾਨ ਉਮੀਦਵਾਰਾਂ ਨੂੰ ਸਿਖਲਾਈ ਦਿੱਤੀ ਜਾ ਸਕੇ ਅਤੇ ਨੌਜਵਾਨ ਮੁੰਡੇ ਕੁੜੀਆਂ ਦਾ ਪਹਿਲਾ ਬੈਚ ਸ਼ੁਰੂ ਕਰ ਦਿੱਤਾ ਗਿਆ ਹੈ।
ਜਿਹੜਾ ਮਿਸ਼ਨ ਪ੍ਰਗਤੀ ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਸ਼ੁਰੂ ਕੀਤਾ ਗਿਆ ਹੈ, ਇੱਕ ਸਾਡਾ ਛੋਟਾ ਜਿਹਾ ਉਪਰਾਲਾ ਹੈ, ਜਿਹਦੇ ਵਿੱਚ ਜਿਹੜੇ ਬੱਚੇ ਕੰਪੀਟੀਸ਼ਨ ਦੀ ਤਿਆਰੀ ਕਰਨਾ ਚਾਹਣ, ਉਹਨਾਂ ਨੂੰ ਬਿਲਕੁਲ ਮੁਫਤ, ਬਿਨਾਂ ਕੋਈ ਪੈਸਾ ਲਏ, ਉਹਨਾਂ ਨੂੰ ਇੱਕੋ ਥਾਂ ਤੇ ਪੜ੍ਹਾਇਆ ਵੀ ਜਾਊਗਾ ਤੇ ਸਰੀਰਕ ਸਿੱਖਿਆ ਦੀ ਜਿਹੜੀ ਟ੍ਰੇਨਿੰਗ ਵੀ ਦਿੱਤੀ ਜਾਏਗੀ, ਜਿਹੜੀ ਕਿ ਫਿਜ਼ੀਕਲ ਟ੍ਰੇਨਿੰਗ ਜ਼ਰੂਰੀ ਹੁੰਦੀ ਹੈ, ਚਾਹੇ ਪੁਲਿਸ ਭਰਤੀ ਹੋਣ ਵਾਸਤੇ ਹੈ, ਚਾਹੇ ਫੌਜ 'ਚ ਭਰਤੀ ਹੋਣ ਵਾਸਤੇ ਹੈ, ਸਬ ਇੰਸਪੈਕਟਰ ਵਾਸਤੇ ਹੈ। ਉਹ ਸਾਡੇ ਗਿਆਨਮ ਇੰਸਟੀਚਿਊਟ ਹੈ, ਜਿਹੜਾ ਕਿ ਬੜਾ ਰਿਪਿਊਟਡ ਇੰਸਟੀਚਿਊਟ ਹੈ। ਉਹ ਫ੍ਰੀ ਇਹਨਾਂ ਨੂੰ ਅਸੀਂ ਲਿਟਰੇਚਰ ਦੇਵਾਂਗੇ ਪੜ੍ਹਨ ਵਾਲਾ, ਤੇ ਦੋ ਵਜੇ ਤੋਂ ਲੈ ਕੇ ਚਾਰ ਵਜੇ ਤੱਕ ਇਹਨੂੰ ਪੜ੍ਹਾਇਆ ਜਾਊਗਾ ਤੇ ਚਾਰ ਵਜੇ ਤੋਂ ਬਾਅਦ ਜਿਹੜਾ ਹੈਗਾ ਪੰਜ ਵਜੇ, ਸਾਢੇ ਪੰਜ, ਸਾਢੇ ਪੰਜ ਵਜੇ ਤੱਕ ਇਹਨਾਂ ਨੂੰ ਫਿਜ਼ੀਕਲ ਟ੍ਰੇਨਿੰਗ ਕਰਵਾਈ ਜਾਏਗੀ।
ਟੀਚਰ ਕੌਣ ਹੋਣਗੇ ਸਰ? ਇਸੀ ਟੀਚਰ ਕੋਈ ਆਉਣਗੇ ਬੱਚੇ?
ਸੇ ਜੀ ਗਿਆਨਮ ਇੰਸਟੀਚਿਊਟ ਹੈ ਨਾ, ਗਿਆਨਮ ਵਾਲੇ ਲੜਕੇ ਹੈ ਉਹ। ਬਾਕੀ ਲੋਕਲ ਸਾਨੂੰ ਵਲੰਟੀਅਰ ਹੀ ਬੜੇ ਸਾਨੂੰ ਆਫਰਸ ਆ ਰਹੇ ਨੇ, ਰਿਟਾਇਰਡ ਟੀਚਰ ਨੇ ਵੀ ਅਸੀਂ ਪੜ੍ਹਾਉਣਾ ਚਾਹੁੰਦੇ ਹਾਂ। ਤੇ ਸ਼ੁਰੂਆਤ ਕੀਤੀ ਹੈ ਪਹਿਲੇ ਬੈਚ ਤੋਂ, ਜਿਸ ਤੋਂ ਸੈਕੰਡ ਬੈਚ ਅਸੀਂ ਅਗਲੇ ਮਹੀਨੇ ਸ਼ੁਰੂ ਕਰਾਂਗੇ।
ਕਿੰਨੇ ਕੁ ਬੱਚੇ ਆ ਚੁੱਕੇ ਨੇ ਹਾਲੇ ਪਹਿਲੇ?
ਪੈਂਤੀ ਸਾਡੇ ਕੋਲ ਬੱਚੇ ਹੈਗੇ।
ਕੁੜੀਆਂ ਮੁੰਡੇ ਸਾਰੇ ਮਿਲਾ
ਹਾਂ, ਦੋਨੋਂ ਮਿਲਾ ਕੇ ਪੈਂਤੀ ਨੇ, ਕੁੜੀਆਂ ਵਾਸਤੇ ਵੀ ਹੈ ਤੇ ਮੁੰਡਿਆਂ ਵਾਸਤੇ ਵੀ ਹੈ।
ਬੜਾ ਅੱਛਾ ਉਪਰਾਲਾ ਕੀਤਾ ਗਿਆ। ਇਹਦੇ ਵਿੱਚ ਇਹ ਹੈ ਕਿ ਜੇ ਕੋਈ ਵੀ ਯੂਥ ਜਿਹੜਾ ਕੋਈ ਵੀ ਕਿਸੇ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨਾ ਚਾਹੁੰਦਾ ਹੈ ਜਾਂ ਕੋਈ ਪੁਲਿਸ ਦੀ ਭਰਤੀ ਜਾਂ ਫੌਜ ਦੀ ਭਰਤੀ ਦੇਖਣਾ ਚਾਹੁੰਦਾ ਹੈਗਾ, ਉਹਨਾਂ ਲਈ ਕੀ ਕ੍ਰਾਈਟੇਰੀਆ ਹੈਗਾ, ਉਹਨਾਂ ਨੂੰ ਕਿਹੜਾ ਜਿਹੜਾ ਮਟੀਰੀਅਲ ਹੈ ਉਹ ਸਟੱਡੀ ਕਰਨਾ ਚਾਹੀਦਾ ਹੈ ਜਾਂ ਆਊਟਡੋਰ ਦੇ ਵਿੱਚ ਉਹਨਾਂ ਦਾ ਕੀ ਕ੍ਰਾਈਟੇਰੀਆ ਹੈ, ਚਾਹੇ ਉਹ ਲੌਂਗ ਜੰਪ ਹੈ ਜਾਂ ਹਾਈ ਜੰਪ ਹੈ, ਉਹਨਾਂ ਦੀ ਸਾਰਿਆਂ ਦੀ ਗਾਈਡੈਂਸ ਦੇਣ ਬਾਰੇ, ਉਹਨਾਂ ਨੂੰ ਗਾਈਡ ਕਰਨ ਬਾਰੇ ਜਿਹੜਾ ਹੈਗਾ ਇਹ ਉਪਰਾਲਾ ਕੀਤਾ ਗਿਆ। ਤੇ ਅੱਜ ਵੀ ਡੀਸੀ ਸਾਹਿਬ ਆਏ ਸੀ, ਮੈਂ ਆਇਆ ਸੀ ਤੇ ਇੱਥੇ ਜਿਹੜਾ ਹੈਗਾ ਬੱਚਿਆਂ ਨੂੰ ਅਸੀਂ ਇਹਦੇ ਬਾਰੇ ਹੀ ਸਾਰਾ ਹੈ ਜਿਹੜਾ ਉਹ ਦੱਸਿਆ ਹੈਗਾ ਤੇ ਅੱਗੇ ਵੀ ਮੈਨੂੰ ਲੱਗਦਾ ਕਿ ਹੋਰ ਵੀ ਬੱਚੇ ਜਿਹੜੇ ਇਹਨੂੰ ਜੁਆਇਨ ਕਰਨਗੇ ਤਾਂ ਕਿ ਅਸੀਂ ਉਹਨਾਂ ਨੂੰ ਗਾਈਡ ਕਰ ਸਕੀਏ।
ਕੇ? ਟਾਈਮਿੰਗ ਕੀ ਹੋਏਗਾ ਸੁਬਹ ਸਰ ਜਿਹੜਾ ਟ੍ਰੇਨਿੰਗ ਹੋਏਗੀ?
ਇਹਦੇ ਵਿੱਚ ਅ, ਤੁਹਾਨੂੰ ਸਾਰਾ ਜਿਹੜਾ ਡਿਟੇਲ ਦੇ ਵਿੱਚ ਹੈਗਾ ਉਹ ਡੀਸੀ ਸਾਹਿਬ ਦੱਸ ਦੇਣਗੇ, ਬਟ ਇਹਦਾ ਕਿ ਅਰਾਊਂਡ ਆਫਟਰਨੂਨ ਤੋਂ ਬਾਅਦ, ਜਦੋਂ ਬੱਚੇ ਆ ਜਾਂਦੇ ਆ ਸਕੂਲਾਂ ਕਾਲਜਾਂ ਤੋਂ, ਉਸ ਤੋਂ ਬਾਅਦ ਦਾ ਟਾਈਮ ਰੱਖਿਆ।
ਮੇਰਾ ਨਾਮ ਵਰਸ਼ਾ ਹੈ, ਮੈਂ ਸਿੱਖ ਦੀ ਰਹਿਣ ਵਾਲੀ ਹਾਂ।
ਕਰ ਲੈ ਆਏ ਜਾ ਇਹ ਰੱਸਾ ਲਾਇਆ ਤੇ ਹਾਈਟ ਚੇਂਜ ਕਰ ਦਿੱਤੀ ਹੋਈ, ਰੱਸਾ ਚੜੋ ਲੰਮ ਕੋ।
ਪ੍ਰਸ਼ਾਸਨ ਵੱਲੋਂ ਸਾਡੇ ਵੱਲੋਂ ਬਹੁਤ ਸਾਡੇ ਲਈ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ। ਉਹਨਾਂ ਵੱਲੋਂ ਸਾਨੂੰ ਨੌਜਵਾਨਾਂ ਨੂੰ ਪੰਜਾਬ ਪੁਲਿਸ ਤੇ ਸਰ ਅਤੇ ਆਰਮੀ ਦੀ ਭਰਤੀ ਦਿੱਤੀ ਜਾ ਰਹੀ ਹੈ, ਜੋ ਕਿ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਲਈ। ਅਸੀਂ ਜ਼ਰੂਰ ਕਰਕੇ ਦਿਖਾਵਾਂਗੇ।
ਹਾਂ, ਤੁਸੀਂ ਕੀ ਬਣਨਾ ਚਾਹੁੰਦੇ ਹੋ? ਤੁਸੀਂ ਕੀ ਭਰਤੀ ਹੋਣਾ ਚਾਹੁੰਦੇ
ਮੈਂ ਅਸੀਂ ਆਰਮੀ ਆਰਮ ਫੋਰਸ ਵਿੱਚ ਭਰਤੀ ਹੋਣਾ ਚਾਹੁੰਦੇ ਹਾਂ।
ਹੋਣਾ ਚਾਹੁੰਦੇ ਹੋ? ਤਾਂ ਇਹ ਸਰਕਾਰ ਵੱਲੋਂ ਕੀਤਾ ਗਿਆ ਕੀਤਾ ਗਿਆ ਫ੍ਰੀ ਸਿਖਲਾਈ ਪ੍ਰਸ਼ਿਦ ਦੋਨੋਂ ਹੈ?
ਹਾਂਜੀ।
ਕਦੋਂ ਸ਼ੁਰੂ ਹੋਣੀ ਹੈ?
ਇਹ ਹਾਂਜੀ, ਅੱਜ ਤੋਂ।
ਅੱਜ ਸ਼ੁਰੂ ਹੈ? ਔਰ ਜਿਹੜੇ ਨੌਜਵਾਨ ਆਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਲਈ ਉਹਨਾਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਆ ਕੇ ਇੱਥੇ ਦੇਖਣ, ਮਤਲਬ ਬਹੁਤ ਵਧੀਆ ਕਰ ਕਰਵਾਇਆ ਜਾ ਰਿਹਾ ਹੈ। ਸਰਕਾਰ ਵੱਲੋਂ ਪੂਰੀ ਪੂਰੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਹੈ, ਪੂਰੇ ਟੀਚਰ ਪ੍ਰੋਵਾਈਡ।
ਇਹ ਮੁਫਤ ਕੇ ਪੈਸੇ ਵੀ ਲੈਂਦੇ?
ਮੁਫਤ ਕੀਤਾ ਹੈ।
ਫ੍ਰੀ ਹੈ?
ਫ੍ਰੀ, ਹਾਂ।
ਦਾ ਕੱਦ ਜ਼ਿਆਦਾ ਛੋਟਾ ਹੁੰਦਾ ਤਾਂ, ਪਰ ਉਹਨੂੰ ਆਪਾਂ ਨੂੰ ਘਬਰਾਉਣ ਦੀ ਲੋੜ ਨਹੀਂ। ਹੋਰ ਬੜੇ ਕੰਪੀਟੀਸ਼ਨ ਹੁੰਦੇ ਆ ਜਿਸ 'ਚ ਆਪਾਂ ਪਾਰਟਿਸਿਪੇਟ ਕਰ ਸਕਦੇ। ਪਰ ਸ਼ੁਰੂਆਤ ਕਰੋ, ਇਹ ਲੰਬੀ ਰੇਸ ਹੈ, ਇਹਨੂੰ ਤੁਹਾਨੂੰ ਟਾਈਮ ਦੇਣਾ ਪਏਗਾ। ਪਹਿਲੇ ਦਸ ਪੰਦਰਾਂ ਦਿਨ ਤੁਹਾਨੂੰ ਵੈਸੇ ਹੀ ਲੱਗ ਜਾਏਗਾ ਵੀ ਸਮਝਣ ਨੂੰ ਲੱਗ। ਸ਼ਾਮ ਨੂੰ ਆਉਂਗੇ ਗਰਾਊਂਡ 'ਚ, ਕੋਚਾਂ ਸਿੱਖਣ ਨੂੰ। ਅੱਜ ਪਤਾ ਲੱਗਿਆ ਤੁਹਾਨੂੰ ਵੀ ਚਾਰ ਸੌ ਮੀਟਰ ਹੁੰਦੀ ਹੈ ਕਿ ਅੱਠ ਸੌ ਮੀਟਰ ਹੈ, ਲੌਂਗ ਜੰਪ ਕਿੰਨਾ ਹੈ, ਹਾਈ ਜੰਪ ਕਿੰਨਾ ਹੈ। ਫਿਰ ਹੌਲੀ ਹੌਲੀ ਆਪਾਂ ਤਿਆਰੀ। ਠੀਕ ਹੈ ਜੀ, ਆਲ ਦੀ ਬੈਸਟ, ਕਰੋ ਤਿਆਰੀ ਤੁਸੀਂ ਤੇ ਅੱਜ ਤੋਂ ਇਹਨਾਂ ਨੂੰ ਕੱਲ ਤੋਂ ਇਹਨਾਂ ਟਾਈਮ। ਠੀਕ ਹੈ ਜੀ, ਪ੍ਰੈਕਟਿਸ ਕਰੋ। Thank you.
ਉਹਨੂੰ ਕਿੱਦਾਂ ਪਾਰ ਕਰਨਾ, ਸਪੀਡ ਕਿੰਨੀ ਚਾਹੀਦੀ ਹੈ। ਜਿਹੜਾ ਆਪਾਂ ਆਪਣਾ ਹਾਈ ਜੰਪ ਆ, ਇਹਦੀ ਵੀ ਤਕਨੀਕ ਤੁਹਾਨੂੰ ਅਲੱਗ ਤੋਂ ਦੱਸਾਂਗੇ। ਫਸਟ ਜਿਹੜਾ ਆਪਾਂ ਜੌਗ ਕਰਾਂਗੇ, ਥੋੜਾ ਅੱਗੇ ਜਾ ਕੇ ਫਿਰ ਸਪੀਡ ਕਰਾਂਗੇ। ਸਪੀਡ ਦੇ ਨਾਲ ਨਾਲ ਆਪਾਂ ਐਂਡੋਰੈਂਸ ਜਿੰਨੀ ਆ ਉਹ ਕਰਨੀ ਆ। ਐਂਡੋਰੈਂਸ ਦਾ ਪਤਾ? ਪੰਜਾਬੀ ਦੇ ਵਿੱਚ ਸਾਹ ਪਕਾਉਣਾ ਜਿਹਨੂੰ ਕਹਿੰਦੇ ਆ। ਜੇ ਭੱਜਾਂਗੇ ਤਾਂ ਸਾਹ ਪੱਕਣਾ।
ਇਸ ਵਕਤ ਟਰਾਇਲ ਤਿੰਨ ਹੋਣਗੇ। ਇੱਕ ਹੋਣੀ ਹੈ ਸੋਲਾਂ ਸੌ ਮੀਟਰ ਰੇਸ, ਇਹਦਾ ਟਾਈਮ ਹੈਗਾ ਸਾਢੇ ਛੇ ਮਿੰਟ। ਸਾਢੇ ਛੇ ਮਿੰਟ ਦੇ ਵਿੱਚ ਆਪਾਂ ਜਿਹੜੇ ਆ ਇਹ ਸੋਲਾਂ ਸੌ ਮੀਟਰ ਜਿਹੜੀ ਆ ਰੇਸ ਕਵਰ ਕਰਨੀ ਆ ਇਹ ਟਰੈਕ ਦੇ ਵਿੱਚ। ਕੋਚ ਸਾਹਿਬ ਨਾਲ ਹੋਣਗੇ, ਸਟਾਪ ਵਾਚ ਲੱਗੀ ਹੁੰਦੀ ਆ। ਸਟਾਪ ਵਾਚ ਦੇ ਨਾਲ ਹੀ ਜਿਹੜਾ ਜਦ ਬੰਦਾ ਫਸਟ ਆਏਗਾ ਉਹ ਫਸਟ ਆਏਗਾ, ਸੈਕੰਡ ਸੈਕੰਡ, ਇਸ ਤਰੀਕੇ ਨਾਲ ਸਾਢੇ ਛੇ ਮਿੰਟ ਵਿੱਚ ਦੇ ਅੰਦਰ ਜਿਹੜੇ ਆ ਗਏ ਉਹ ਕਲੀਅਰ, ਬਾਕੀ ਫਿਰ ਰੱਸੀ ਖਿੱਚੀ ਜਾਂਦੀ ਆ, ਉਹ ਵਾਸ਼ ਆਊਟ ਹੋ ਜਾਂਦੀ ਆ। ਉਸ ਤੋਂ ਅੱਗੇ ਆ ਗਿਆ ਲੌਂਗ ਜੰਪ। ਲੌਂਗ ਜੰਪ ਸਾਡਾ ਹੈਗਾ ਤਿੰਨ ਪੁਆਇੰਟ ਅੱਸੀ, ਤਿੰਨ ਮੀਟਰ ਅੱਸੀ ਪੁਆਇੰਟ ਲੰਬਾ ਜੰਪ ਜਿਹੜਾ ਹੁੰਦਾ ਹੈ, ਠੀਕ ਹੈ ਜੀ, ਤਿੰਨ ਮੀਟਰ ਅੱਸੀ ਪੁਆਇੰਟ।
ਹਾਈ ਜੰਪ ਇੱਕ ਮੀਟਰ ਦਸ ਪੁਆਇੰਟ। ਹਾਈ ਜੰਪ ਜ਼ਿਆਦਾ ਨਹੀਂ ਹੈਗਾ, ਇੱਕ ਮੀਟਰ ਦਸ ਪੁਆਇੰਟ ਸਾਹਿਬ ਇੰਨਾ ਹੋਏਗਾ, ਜ਼ਿਆਦਾ ਨਹੀਂ ਹੁੰਦਾ। ਇਹ ਜਿਹੜੇ ਤਿੰਨ ਚਾਂਸ ਸਾਨੂੰ ਮਿਲਣੇ ਇਹਦੇ ਵਿੱਚ, ਰੇਸ ਵਿੱਚ ਸਿਰਫ ਇੱਕ ਚਾਂਸ ਆ, ਬਾਕੀ ਜਿਹੜੇ ਲੌਂਗ ਜੰਪ ਨੂੰ ਚਾਂਸ ਮਿਲਣਗੇ ਇਹਦੇ ਵਿੱਚ। ਉਸ ਤੋਂ ਅੱਗੇ ਹੈਗਾ ਆਪਣੇ ਲੜਕੀਆਂ ਵਾਸਤੇ। ਲੜਕੀਆਂ ਵਾਸਤੇ ਏਜ ਸੇਮ ਹੀ ਆ, ਅਠਾਰਾਂ ਸਾਲ ਤੋਂ ਲੈ ਕੇ ਅਠਾਈ ਸਾਲ ਤੱਕ ਜਨਰਲ ਕੈਟਾਗਰੀ ਔਰ ਅਠਾਰਾਂ ਸਾਲ ਤੋਂ ਲੈ ਕੇ ਤੇਤੀ ਸਾਲ ਤੱਕ ਜਿਹੜੀ ਆ ਜਨਰਲ ਬੀਸੀ ਵਾਸਤੇ ਜਿਹੜੀ ਹੈਗੀ ਆ ਨੇ। ਵਿੱਦਿਅਕ ਯੋਗਤਾ ਸੇਮ ਹੈ, ਪਲੱਸ ਟੂ ਤੱਕ ਆਪਾਂ ਜਿਹੜਾ ਆ ਕਰ ਸਕਦੇ ਆ। ਉਹਦੇ ਚ ਕੱਦ ਦੀ ਛੋਟ ਆ ਲੜਕੀਆਂ ਨੂੰ ਪੰਜ ਫੁੱਟ ਤਿੰਨ ਇੰਚ, ਉਹ ਸੱਤ ਇੰਚ ਸੀ, ਇਹ 'ਚ ਤਿੰਨ ਇੰਚ, ਪੰਜ ਫੁੱਟ ਤਿੰਨ ਇੰਚ ਜਿਹਦੀ ਹਾਈਟ ਹੈਗੀ ਆ ਉਹ ਆਪਾਂ ਕੁਆਲੀਫਾਈਡ ਮੰਨਾਂਗੇ। ਉਸ ਤੋਂ ਉੱਤੇ ਜਿੰਨੇ ਵੀ ਹੋਗੇ ਉਹਦੇ ਪੁਆਇੰਟ ਐਕਸਟਰਾ। ਰੇਸ ਲੜਕੀਆਂ ਵਾਸਤੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜੇ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ ਐਨ ਆਰ ਆਈ ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਅ, ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਣ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ ਛੇ ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ ਨੌਂ ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ ਛੇ ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ ਛੇ ਇੰਚ ਉਚਾਈ ਉੱਪਰ ਨੂੰ। ਲਗਭਗ ਇਹ ਸਾਢੇ ਕੁ ਤਿੰਨ ਇੱਟਾਂ, ਚਾਰ ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ, ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ।
ਹਾਂਜੀ। ਜੀ ਜੀ।
ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, ਦੋ ਕੁ ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਪ੍ਰੋਬਲਮ ਆਉਣ ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇੱਦਾਂ ਦੀ ਦਿੱਕਤ ਨਹੀਂ ਹੈਗੀ।
ਜੀ।
ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਆਪ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਹਾਂ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਹਾਂ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਹਾਂਜੀ, ਪੈਸਾ ਵੀ ਸੇਵ ਹੋਏਗਾ ਨਾ। ਹੂੰ ਹੂੰ।